ਤੁਹਾਨੂੰ ਵੈਸੇ ਕਿੰਨੇ ਕੁ ਸਾਲ ਹੋ ਗਏ ਇੱਥੇ ਆਉਂਦਿਆਂ ਨੂੰ?
ਸਾਨੂੰ ਸਾਰੀ ਉਮਰ ਹੀ ਹੋ ਗਈ ਹੈ ਮਹਾਰਾਜ ਦੇ ਘਰ ਆਉਂਦਿਆਂ ਨੂੰ।
ਅੱਛਾ।
ਜੋ ਕੁਛ ਹੈ ਸਾਡੇ ਬਾਬਾ ਜੀ ਆ।
ਕੀ ਬਾਤ ਹੈ!
ਹਾਂਜੀ, ਬਾਬਾ ਦੀਪ ਸਿੰਘ ਜੀ ਆ।
ਮਤਲਬ ਕਈ ਸਾਲ ਹੋ ਗਏ ਹੋਣੇ ਫਿਰ ਤੇ।
ਹਾਂਜੀ, ਕਈ ਸਾਲ ਹੋ ਗਏ, ਅਸੀਂ ਬਾਬਾ ਜੀ ਦੇ ਲੜ ਫੜਿਆ ਹੈ। ਸਾਡੇ ਬਾਬਾ ਜੀ ਹੈ ਜੋ ਕੁਛ।
ਫਿਰ ਜਦੋਂ ਇੰਨੇ ਸਾਲਾਂ ਤੋਂ ਬਾਬਾ ਜੀ ਦੇ ਨਾਲ ਜੁੜੇ ਹੋ, ਫਿਰ ਕੀ ਕੀ ਪਾਇਆ, ਕੀ ਕੀ ਮਹਿਸੂਸ ਕੀਤਾ ਤਾਂ?
ਇਹਨਾਂ ਨੇ ਬੜਾ ਕੁਛ ਸਾਨੂੰ ਦਿੱਤਾ ਆ, ਬਹੁਤ ਕੁਛ ਦਿੱਤਾ। ਇਹਨਾਂ ਨੇ ਦਿੱਤਾ ਹੀ ਖਾਣ ਡੇ ਆ। ਹਾਂਜੀ, ਸਭ ਕੁਝ ਇਹਨਾਂ ਨੇ ਦਿੱਤਾ ਖਾਣ ਡੇ। ਹਾਂਜੀ।
ਤੇ ਮਾਤਾ ਜੀ, ਇੰਨੇ ਸਾਲ ਹੋ ਗਏ ਤੁਹਾਨੂੰ ਆਉਂਦਿਆਂ, ਸੰਗਤ ਜਿਹੜੀ ਹੈ ਉਹ ਫਿਰ ਵੱਧਦੀ ਨਜ਼ਰ ਆਈ ਹੈ ਕਿਤੇ ਨਾ ਕਿਤੇ? ਗਿਣਤੀ ਸੰਗਤ ਦੀ ਵਧੀ ਹੈ?
ਵਾਧੂ ਵਧੀਆ, ਮਹਾਰਾਜ ਦੇ ਘਰ ਕਿਸੇ ਚੀਜ਼ ਦਾ ਘਾਟਾ ਹੀ ਨਹੀਂ ਗਾ। ਆਉਂਦੀ ਜਾਂਦੀ ਸੰਗਤ ਵਾਧੂ ਦਿਨ ਰਾਤ ਰਹਿੰਦੀ ਹੈ ਜੀ। ਬਾਬਾ ਜੀ ਦੀ ਬੜੀ ਕਿਰਪਾ ਵਾ।
ਕਰਿਸ਼ਮੇ ਵੀ ਬਥੇਰੇ ਦੇਖੇ ਹੋਣਗੇ ਫਿਰ ਇੰਨੀ
ਹਾਂਜੀ, ਬਾਬਾ ਜੀ ਦੇ ਬਹੁਤ ਜ਼ਿਆਦਾ, ਬਹੁਤ ਕੁਛ। ਹਰ ਇੱਕ ਵਿੱਚੋਂ ਬਾਬਾ ਜੀ ਬਚਾਉਂਦੇ ਸਾਨੂੰ। ਦੁੱਖ ਕੋਈ ਨਹੀਂ ਆਂਦਾ, ਕੋਈ ਦਲਿੱਦਰ ਨਹੀਂ ਆਂਦਾ, ਕੋਈ ਬਿਮਾਰੀ ਨਹੀਂ ਆਉਂਦੀ, ਕੁਛ ਨਹੀਂ ਆਂਦਾ ਸਾਨੂੰ। ਹਾਂਜੀ।
ਤੁਹਾਨੂੰ ਵੈਸੇ ਕਿੰਨੇ ਕੁ ਸਾਲ ਹੋ ਗਏ ਇੱਥੇ ਆਉਂਦਿਆਂ ਨੂੰ?
ਸਾਨੂੰ ਸਾਰੀ ਉਮਰ ਹੀ ਹੋ ਗਈ ਹੈ ਮਹਾਰਾਜ ਦੇ ਘਰ ਆਉਂਦਿਆਂ ਨੂੰ।
ਅੱਛਾ।
ਜੋ ਕੁਛ ਹੈ ਸਾਡੇ ਬਾਬਾ ਜੀ ਆ।
ਕੀ ਬਾਤ ਹੈ!
ਹਾਂਜੀ, ਬਾਬਾ ਦੀਪ ਸਿੰਘ ਜੀ ਆ।
ਮਤਲਬ ਕਈ ਸਾਲ ਹੋ ਗਏ ਹੋਣੇ ਫਿਰ ਤੇ।
ਹਾਂਜੀ, ਕਈ ਸਾਲ ਹੋ ਗਏ, ਅਸੀਂ ਬਾਬਾ ਜੀ ਦੇ ਲੜ ਫੜਿਆ ਹੈ। ਸਾਡੇ ਬਾਬਾ ਜੀ ਹੈ ਜੋ ਕੁਛ।
ਫਿਰ ਜਦੋਂ ਇੰਨੇ ਸਾਲਾਂ ਤੋਂ ਬਾਬਾ ਜੀ ਦੇ ਨਾਲ ਜੁੜੇ ਹੋ, ਫਿਰ ਕੀ ਕੀ ਪਾਇਆ, ਕੀ ਕੀ ਮਹਿਸੂਸ ਕੀਤਾ ਤਾਂ?
ਇਹਨਾਂ ਨੇ ਬੜਾ ਕੁਛ ਸਾਨੂੰ ਦਿੱਤਾ ਆ, ਬਹੁਤ ਕੁਛ ਦਿੱਤਾ। ਇਹਨਾਂ ਨੇ ਦਿੱਤਾ ਹੀ ਖਾਣ ਡੇ ਆ। ਹਾਂਜੀ, ਸਭ ਕੁਝ ਇਹਨਾਂ ਨੇ ਦਿੱਤਾ ਖਾਣ ਡੇ। ਹਾਂਜੀ।
ਤੇ ਮਾਤਾ ਜੀ, ਇੰਨੇ ਸਾਲ ਹੋ ਗਏ ਤੁਹਾਨੂੰ ਆਉਂਦਿਆਂ, ਸੰਗਤ ਜਿਹੜੀ ਹੈ ਉਹ ਫਿਰ ਵੱਧਦੀ ਨਜ਼ਰ ਆਈ ਹੈ ਕਿਤੇ ਨਾ ਕਿਤੇ? ਗਿਣਤੀ ਸੰਗਤ ਦੀ ਵਧੀ ਹੈ?
ਵਾਧੂ ਵਧੀਆ, ਮਹਾਰਾਜ ਦੇ ਘਰ ਕਿਸੇ ਚੀਜ਼ ਦਾ ਘਾਟਾ ਹੀ ਨਹੀਂ ਗਾ। ਆਉਂਦੀ ਜਾਂਦੀ ਸੰਗਤ ਵਾਧੂ ਦਿਨ ਰਾਤ ਰਹਿੰਦੀ ਹੈ ਜੀ। ਬਾਬਾ ਜੀ ਦੀ ਬੜੀ ਕਿਰਪਾ ਵਾ।
ਕਰਿਸ਼ਮੇ ਵੀ ਬਥੇਰੇ ਦੇਖੇ ਹੋਣਗੇ ਫਿਰ ਇੰਨੀ
ਹਾਂਜੀ, ਬਾਬਾ ਜੀ ਦੇ ਬਹੁਤ ਜ਼ਿਆਦਾ, ਬਹੁਤ ਕੁਛ। ਹਰ ਇੱਕ ਵਿੱਚੋਂ ਬਾਬਾ ਜੀ ਬਚਾਉਂਦੇ ਸਾਨੂੰ। ਦੁੱਖ ਕੋਈ ਨਹੀਂ ਆਂਦਾ, ਕੋਈ ਦਲਿੱਦਰ ਨਹੀਂ ਆਂਦਾ, ਕੋਈ ਬਿਮਾਰੀ ਨਹੀਂ ਆਉਂਦੀ, ਕੁਛ ਨਹੀਂ ਆਂਦਾ ਸਾਨੂੰ। ਹਾਂਜੀ।
ਤੁਹਾਨੂੰ ਵੈਸੇ ਕਿੰਨੇ ਕੁ ਸਾਲ ਹੋ ਗਏ ਇੱਥੇ ਆਉਂਦਿਆਂ ਨੂੰ?
ਸਾਨੂੰ ਸਾਰੀ ਉਮਰ ਹੀ ਹੋ ਗਈ ਹੈ ਮਹਾਰਾਜ ਦੇ ਘਰ ਆਉਂਦਿਆਂ ਨੂੰ।
ਅੱਛਾ।
ਜੋ ਕੁਛ ਹੈ ਸਾਡੇ ਬਾਬਾ ਜੀ ਆ।
ਕੀ ਬਾਤ ਹੈ!
ਹਾਂਜੀ, ਬਾਬਾ ਦੀਪ ਸਿੰਘ ਜੀ ਆ।
ਮਤਲਬ ਕਈ ਸਾਲ ਹੋ ਗਏ ਹੋਣੇ ਫਿਰ ਤੇ।
ਹਾਂਜੀ, ਕਈ ਸਾਲ ਹੋ ਗਏ, ਅਸੀਂ ਬਾਬਾ ਜੀ ਦੇ ਲੜ ਫੜਿਆ ਹੈ। ਸਾਡੇ ਬਾਬਾ ਜੀ ਹੈ ਜੋ ਕੁਛ।
ਫਿਰ ਜਦੋਂ ਇੰਨੇ ਸਾਲਾਂ ਤੋਂ ਬਾਬਾ ਜੀ ਦੇ ਨਾਲ ਜੁੜੇ ਹੋ, ਫਿਰ ਕੀ ਕੀ ਪਾਇਆ, ਕੀ ਕੀ ਮਹਿਸੂਸ ਕੀਤਾ ਤਾਂ?
ਇਹਨਾਂ ਨੇ ਬੜਾ ਕੁਛ ਸਾਨੂੰ ਦਿੱਤਾ ਆ, ਬਹੁਤ ਕੁਛ ਦਿੱਤਾ। ਇਹਨਾਂ ਨੇ ਦਿੱਤਾ ਹੀ ਖਾਣ ਡੇ ਆ। ਹਾਂਜੀ, ਸਭ ਕੁਝ ਇਹਨਾਂ ਨੇ ਦਿੱਤਾ ਖਾਣ ਡੇ। ਹਾਂਜੀ।
ਤੇ ਮਾਤਾ ਜੀ, ਇੰਨੇ ਸਾਲ ਹੋ ਗਏ ਤੁਹਾਨੂੰ ਆਉਂਦਿਆਂ, ਸੰਗਤ ਜਿਹੜੀ ਹੈ ਉਹ ਫਿਰ ਵੱਧਦੀ ਨਜ਼ਰ ਆਈ ਹੈ ਕਿਤੇ ਨਾ ਕਿਤੇ? ਗਿਣਤੀ ਸੰਗਤ ਦੀ ਵਧੀ ਹੈ?
ਵਾਧੂ ਵਧੀਆ, ਮਹਾਰਾਜ ਦੇ ਘਰ ਕਿਸੇ ਚੀਜ਼ ਦਾ ਘਾਟਾ ਹੀ ਨਹੀਂ ਗਾ। ਆਉਂਦੀ ਜਾਂਦੀ ਸੰਗਤ ਵਾਧੂ ਦਿਨ ਰਾਤ ਰਹਿੰਦੀ ਹੈ ਜੀ। ਬਾਬਾ ਜੀ ਦੀ ਬੜੀ ਕਿਰਪਾ ਵਾ।
ਕਰਿਸ਼ਮੇ ਵੀ ਬਥੇਰੇ ਦੇਖੇ ਹੋਣਗੇ ਫਿਰ ਇੰਨੀ
ਹਾਂਜੀ, ਬਾਬਾ ਜੀ ਦੇ ਬਹੁਤ ਜ਼ਿਆਦਾ, ਬਹੁਤ ਕੁਛ। ਹਰ ਇੱਕ ਵਿੱਚੋਂ ਬਾਬਾ ਜੀ ਬਚਾਉਂਦੇ ਸਾਨੂੰ। ਦੁੱਖ ਕੋਈ ਨਹੀਂ ਆਂਦਾ, ਕੋਈ ਦਲਿੱਦਰ ਨਹੀਂ ਆਂਦਾ, ਕੋਈ ਬਿਮਾਰੀ ਨਹੀਂ ਆਉਂਦੀ, ਕੁਛ ਨਹੀਂ ਆਂਦਾ ਸਾਨੂੰ। ਹਾਂਜੀ।
ਤੁਹਾਨੂੰ ਵੈਸੇ ਕਿੰਨੇ ਕੁ ਸਾਲ ਹੋ ਗਏ ਇੱਥੇ ਆਉਂਦਿਆਂ ਨੂੰ?
ਸਾਨੂੰ ਸਾਰੀ ਉਮਰ ਹੀ ਹੋ ਗਈ ਹੈ ਮਹਾਰਾਜ ਦੇ ਘਰ ਆਉਂਦਿਆਂ ਨੂੰ।
ਅੱਛਾ।
ਜੋ ਕੁਛ ਹੈ ਸਾਡੇ ਬਾਬਾ ਜੀ ਆ।
ਕੀ ਬਾਤ ਹੈ!
ਹਾਂਜੀ, ਬਾਬਾ ਦੀਪ ਸਿੰਘ ਜੀ ਆ।
ਮਤਲਬ ਕਈ ਸਾਲ ਹੋ ਗਏ ਹੋਣੇ ਫਿਰ ਤੇ।
ਹਾਂਜੀ, ਕਈ ਸਾਲ ਹੋ ਗਏ, ਅਸੀਂ ਬਾਬਾ ਜੀ ਦੇ ਲੜ ਫੜਿਆ ਹੈ। ਸਾਡੇ ਬਾਬਾ ਜੀ ਹੈ ਜੋ ਕੁਛ।
ਫਿਰ ਜਦੋਂ ਇੰਨੇ ਸਾਲਾਂ ਤੋਂ ਬਾਬਾ ਜੀ ਦੇ ਨਾਲ ਜੁੜੇ ਹੋ, ਫਿਰ ਕੀ ਕੀ ਪਾਇਆ, ਕੀ ਕੀ ਮਹਿਸੂਸ ਕੀਤਾ ਤਾਂ?
ਇਹਨਾਂ ਨੇ ਬੜਾ ਕੁਛ ਸਾਨੂੰ ਦਿੱਤਾ ਆ, ਬਹੁਤ ਕੁਛ ਦਿੱਤਾ। ਇਹਨਾਂ ਨੇ ਦਿੱਤਾ ਹੀ ਖਾਣ ਡੇ ਆ। ਹਾਂਜੀ, ਸਭ ਕੁਝ ਇਹਨਾਂ ਨੇ ਦਿੱਤਾ ਖਾਣ ਡੇ। ਹਾਂਜੀ।
ਤੇ ਮਾਤਾ ਜੀ, ਇੰਨੇ ਸਾਲ ਹੋ ਗਏ ਤੁਹਾਨੂੰ ਆਉਂਦਿਆਂ, ਸੰਗਤ ਜਿਹੜੀ ਹੈ ਉਹ ਫਿਰ ਵੱਧਦੀ ਨਜ਼ਰ ਆਈ ਹੈ ਕਿਤੇ ਨਾ ਕਿਤੇ? ਗਿਣਤੀ ਸੰਗਤ ਦੀ ਵਧੀ ਹੈ?
ਵਾਧੂ ਵਧੀਆ, ਮਹਾਰਾਜ ਦੇ ਘਰ ਕਿਸੇ ਚੀਜ਼ ਦਾ ਘਾਟਾ ਹੀ ਨਹੀਂ ਗਾ। ਆਉਂਦੀ ਜਾਂਦੀ ਸੰਗਤ ਵਾਧੂ ਦਿਨ ਰਾਤ ਰਹਿੰਦੀ ਹੈ ਜੀ।
ਬਾਬਾ ਜੀ ਦੀ ਬੜੀ ਕਿਰਪਾ ਵਾ।
ਕਰਿਸ਼ਮੇ ਵੀ ਬਥੇਰੇ ਦੇਖੇ ਹੋਣਗੇ ਫਿਰ ਇੰਨੀ ਉਮਰ 'ਚ।
ਹਾਂਜੀ ਹਾਂਜੀ, ਬਾਬਾ ਜੀ ਦੇ ਬਹੁਤ ਜ਼ਿਆਦਾ, ਬਹੁਤ ਕੁਛ ਹਰ ਇੱਕ ਵਿੱਚੋਂ ਬਾਬਾ ਜੀ ਬਚਾਉਂਦੇ ਸਾਨੂੰ, ਦੁੱਖ ਕੋਈ ਨਹੀਂ ਆਉਂਦਾ, ਕੋਈ ਦਲਿੱਦਰ ਨਹੀਂ ਆਉਂਦਾ, ਕੋਈ ਬਿਮਾਰੀ ਨਹੀਂ ਆਉਂਦੀ, ਕੁਛ ਨਹੀਂ ਆਉਂਦਾ ਸਾਨੂੰ। ਹਾਂਜੀ।